ਅੱਜ ਮੈਂ ਆ ਵੀਡੀਓ ਸ਼ੇਅਰ ਕਰ ਰਿਹਾ। ਤੁਹਾਡਾ ਹਰਪਾਲ ਸਿੰਘ ਤਾਂ ਐ ਹੱਥ ਜੋੜ ਕੇ ਨਰਾਇਣ ਚੌੜੇ ਨੂੰ ਤਿੰਨ ਦਸੰਬਰ ਨੂੰ ਜੱਫੀਆਂ ਪਾਉਣ ਡਿਆ। ਤਿੰਨ ਦਸੰਬਰ ਉਹ ਦਿਨ ਜਦੋਂ ਬਾਹਰ ਘੰਟਾ ਘਰ ਅੱਗੇ ਜਿੱਥੇ ਲੋਕ ਆਪਦੇ ਪੈਰ ਧੋ ਕੇ ਅੱਗੇ ਜਾਂਦੇ ਆ, ਉੱਥੇ ਸਾਹਮਣੇ ਸੁਖਬੀਰ ਸਿੰਘ ਬਾਦਲ ਤੇ ਸੁਖਦੇਵ ਸਿੰਘ ਢੀਂਡਸਾ ਸਾਹਿਬ ਬੈਠੇ ਆ, ਪ੍ਰੈਸ ਖੜੀ ਆ, ਪੁਲਿਸ ਲੱਗੀ ਆ ਤੁਹਾਡੀ, ਤੇ ਹਰਪਾਲ ਸਿੰਘ ਜਾ ਕੇ ਹੱਥ ਵੀ ਮਿਲਾ ਰਿਹਾ, ਐਨ ਬੜੇ ਪਿਆਰ ਨਾਲ ਨਰਾਇਣ ਸਿੰਘ ਚੌੜੇ ਨੂੰ ਮਿਲ ਰਿਹਾ। ਆ ਲੋ ਵੀਡੀਓ ਤੇ ਆ ਤੁਹਾਡਾ ਪਰਦਾ ਫਾਸ਼ ਹੁੰਦਾ ਵੇਖ ਰਿਹਾ। ਆਹ ਵੇਖੋ, ਆ ਆ ਰਿਹਾ ਹਰਪਾਲ ਸਿੰਘ, ਆ ਖੜਾ ਨਰਾਇਣ ਚੌੜਾ, ਤਿੰਨ ਦਸੰਬਰ ਦੀ ਫੋਟੋ ਆ ਹੁਣ ਮਿਲਦਾ। ਮੈਂ ਹੁਣੇ ਫੋਟੋ ਵੀ ਤੁਹਾਡੇ ਨਾਲ ਸ਼ੇਅਰ ਕਰੂੰਗਾ। ਮੈਨੂੰ ਤਾਂ ਲੱਗਦਾ ਤੁਸੀਂ ਵੀ ਸਾਜ਼ਿਸ਼ 'ਚ ਸ਼ਾਮਿਲ ਹੋ ਇਹਦੇ 'ਚ, ਜਿਹੜਾ ਇਸ ਗੱਲ ਨੂੰ ਕਵਰ ਅਪ ਕਰ ਰਿਹਾ। ਕੀ ਮਤਲਬ ਸੀ? ਤਿੰਨ ਦਸੰਬਰ ਨੂੰ ਨਰਾਇਣ ਸਿੰਘ ਚੌੜੇ ਨੂੰ ਇੱਕ ਐਸਪੀ ਜੀ ਦੀ ਤੁਸੀਂ ਡਿਊਟੀ ਲਾਈ ਹਰਪਾਲ ਸਿੰਘ, ਜਿਹੜਾ ਡੇਰਾ ਬਾਬਾ ਨਾਨਾ ਨਾਨਕ ਹਲਕੇ 'ਚ ਜਿਹਦਾ ਪਿੰਡ ਪੈਂਦਾ, ਜਿਹਨੂੰ ਨਰਾਇਣ ਸਿੰਘ ਚੌੜੇ ਦਾ ਪਤਾ ਹੈ, ਤੁਹਾਨੂੰ ਨਰਾਇਣ ਸਿੰਘ ਚੌੜੇ ਦਾ ਪਤਾ ਹੈ, ਤੇ ਜਦੋਂ ਸਾਹਮਣੇ ਉੱਥੇ ਫਿਰਦਾ ਸੀ ਉਹਨੂੰ ਤਿੰਨ ਦਸੰਬਰ ਨੂੰ ਤੁਸੀਂ ਫੜਿਆ ਕਿਉਂ ਨਹੀਂ? ਪੰਦਰਾਂ ਮਿੰਟ ਇੱਥੇ ਫਿਰਿਆ, ਐਸਪੀ ਉਹਨੂੰ ਹੱਥ ਮਿਲਾ ਕੇ ਆਇਆ। ਐਸਪੀ ਸਾਹਿਬ ਦਾ ਮਾਮੇ ਦਾ ਪੁੱਤ ਸੀ, ਭੂਆ ਦਾ ਪੁੱਤ ਸੀ, ਕੀ ਰਿਸ਼ਤੇਦਾਰੀ ਸੀ? ਮੈਨੂੰ ਤਾਂ ਲੱਗਦਾ ਹੈ ਸਾਜ਼ਿਸ਼ ਪਿੱਛੇ ਸਾਰਾ ਹੱਥ ਹੀ ਤੁਹਾਡਾ ਕਿ ਕਿਤੇ ਸਿਆਸੀ ਨੁਕਸਾਨ ਨਾ ਹੋ ਜੇ ਭਗਵੰਤ ਮਾਨ ਦਾ, ਜਿਹਨੇ ਤੁਹਾਨੂੰ ਕੁਰਸੀ ਤੇ ਬਿਠਾਇਆ। ਕਿਉਂਕਿ ਭਗਵੰਤ ਮਾਨ ਕੱਲ ਕਹਿੰਦਾ ਸੀ ਕਿ ਅਕਾਲ ਤਖਤ ਸਾਹਿਬ ਤੋਂ ਤਾਂ ਭਾਵੇਂ ਸਜ਼ਾ ਲੱਗ ਜੇ, ਗੁਰੂ ਭਾਵੇਂ ਮਾਫ ਕਰ ਦੇ, ਮਗਰ ਕੀ ਲੋਕ ਕਰਨਗੇ? ਕਿ ਕਿਤੇ ਭਗਵੰਤ ਮਾਨ ਨੂੰ ਖੁਸ਼ ਕਰਨ ਲਈ ਇਹ ਸਭ ਕੁਝ ਕਰ ਰਿਹਾ। ਹੁਣ ਮੈਂ ਫੋਟੋ ਸ਼ੇਅਰ ਕਰਦਾ ਜਿਹੜਾ ਸਪਸ਼ਟ ਹੀ ਪੰਜਾਬ ਦੇ ਲੋਕਾਂ ਨੂੰ ਹੋ ਜਾਊਗਾ ਕਿ ਪੰਜਾਬ ਪੁਲਿਸ ਦੀ ਕਿਹੋ ਜਿਹੀਆਂ ਸਾਜ਼ਿਸ਼ਾਂ ਚੱਲ ਰਹੀਆਂ ਨੇ ਇੱਥੇ। ਆਹ ਸਾਰੇ ਮਸਲੇ ਨੂੰ, ਘਟਨਾਕ੍ਰਮ ਨੂੰ, ਇਹਨੂੰ ਸਾਜ਼ਿਸ਼ ਕਰਾਰ ਕਰਨ ਲਈ। ਆਹ ਲਓ, ਆਹ ਫੋਟੋ ਹੈ ਜੀ, ਆਹ ਲਓ ਹਰਪਾਲ ਸਿੰਘ ਦੀ, ਆਹ ਨੀਲੀ light blue turban, brown sweater, ਆਹ ਹਰਪਾਲ ਨਰਾਇਣ ਚੌੜਾ ਤੇ ਆਹ ਹਰਪਾਲ ਆ ਹੱਥ ਮਿਲਾਉਂਦਿਆਂ ਦੀ। ਆਹ ਭੁੱਲਰ ਸਾਹਿਬ, ਆਹ ਦੂਜੀ ਫੋਟੋ ਆਹ ਹੱਥ ਮਿਲਾਉਂਦਿਆਂ ਦੀ, ਇੱਥੇ ਸਾਰੇ ਅਫਸਰ ਖੜੇ ਆ, ਗੱਲ ਕਰ ਰਿਹਾ। ਆਹ ਹਰਪਾਲ ਸਿੰਘ ਚੱਲਿਆ ਆਉਂਦਾ ਉਹਨੂੰ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, will you arrest Harpal Singh? ਜਾਂ ਜਿੰਨੀ ਉੱਥੇ ਪੁਲਿਸ ਖੜੀ ਸੀ, ਤੁਸੀਂ ਕਰਨਾ ਨਹੀਂ ਇਹਨਾਂ ਨੂੰ ਅਰੈਸਟ, ਕਿਉਂਕਿ ਇਹ ਤੁਹਾਡੀ ਸਾਜ਼ਿਸ਼ ਹੈ, ਤੁਹਾਡੇ ਭਾਈਵਾਲ ਨੇ। ਔਰ ਮੈਂ ਅੱਜ ਇਹ ਡਿਮਾਂਡ ਕਰਦਾ ਕਿ ਕੋਈ ਸੁਪਰੀਮ ਕੋਰਟ ਇੰਟਰਵੀਨ ਕਰੇ ਜਾਂ ਹਾਈ ਕੋਰਟ ਇੰਟਰਵੀਨ ਕਰੇ ਔਰ ਇਹਦੀ ਜਾਂਚ ਹੋਵੇ, ਨਹੀਂ ਤਾਂ ਪੁਲਿਸ ਦਾ, ਆਮ ਆਦਮੀ ਪਾਰਟੀ ਦਾ ਕਵਰ ਅਪ ਆਪਰੇਸ਼ਨ ਸ਼ੁਰੂ ਹੋ ਗਿਆ। ਇਹਨਾਂ ਨੇ ਇਹਨੂੰ ਸਾਜ਼ਿਸ਼, ਸਿੰਪਥੀ ਲੈਣ ਦਾ ਤਰੀਕਾ, ਉਹ ਪਾਣੀ ਸਿੱਟੇ ਕੋਈ ਉਹਦੇ ਤੇ ਕੇਜਰੀਵਾਲ ਤੇ, ਜੇ ਭਾਜਪਾ ਜ਼ਿੰਮੇਵਾਰ ਹੈ। ਇੱਥੇ ਨੌਂ ਐਮ ਐਮ ਦਾ ਪਿਸਟਲ।